ਅ, ਪਹਿਲੀ ਤੁਕ ਦਾ ਉ- ਅ, ਲਿ- ਉਚਾਰਨ ਕੀਤਾ ਹੋਇਆ, ਠੀਕ ਹੈ ਜੀ। ਇੱਕ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਤਿੰਨ ਹਜ਼ਾਰ ਸਾਲ ਤੋਂ ਨੈਚੁਰਲ ਗੈਸ ਚੱਲਦੀ ਸੀ, ਲਗਾਤਾਰ ਚੱਲਦਾ ਸੀਗਾ ਇਹ। ਅ, ਇੱਥੇ ਅੱਗ ਬਲਦੀ ਰਹਿੰਦੀ ਸੀ। ਇਹ ਜਗ੍ਹਾ ਟੂਰਿਸਟ ਆਇਆ ਕਰਦੇ ਸੀ। ਟੂਰਿਸਟ ਇਨ ਦਾ ਸੈਂਸ ਇਹ ਸਿਲਕ ਰੂਟ ਸੀਗਾ। ਯੋ ਇੰਡੀਆ ਤੋਂ ਯੂਰਪ ਦੇ ਵਿੱਚ ਵਪਾਰ ਹੁੰਦਾ ਸੀ, ਤਾਂ ਇੱਥੇ ਲੋਕ ਠਹਿਰਦੇ ਸੀ ਰਾਤ, ਧਰਮਸ਼ਾਲਾ ਵਾਂਗ ਸੀਗਾ।
ਸ਼੍ਰੀ ਗਣੇਸ਼ ਜੀ ਦੀ ਮੂਰਤੀ ਪਰ ਰੱਖੀ ਹੈ ਇਹਨਾਂ ਨੇ, ਜਸਟ ਟੂ ਸ਼ੋ ਕਿ ਹਾਂ ਵੀ ਇਸ ਜਗ੍ਹਾ ਤੇ ਵਰਸ਼ਿਪ ਪਲੇਸ ਹੈ ਇਹ, ਕਿਉਂਕਿ ਇੱਥੇ ਇੰਡੀਆ ਤੋਂ ਹਿੰਦੂਸ ਤੇ ਸਿੱਖਸ ਆ ਕੇ ਰਹਿੰਦੇ ਸੀਗੇ, ਠੀਕ ਹੈ, ਤਾਂ ਉਸ ਚੀਜ਼ ਨੂੰ ਰੈਪਲੀਕੇਟ ਕਰਨ ਲਈ ਬਣਾਇਆ ਹੋਇਆ। ਟਾਈਮ ਤੇ ਹਿੰਦੂ ਅਤੇ ਸਿੱਖ ਜਿਹੜੇ ਵਪਾਰੀ ਸੀਗੇ ਉਹ ਆਉਂਦੇ ਸੀਗੇ, ਤੇ ਇਸ ਕਰਕੇ ਉਹਨਾਂ ਨੇ ਆਪਣੇ ਜਿਵੇਂ ਕਮਰਿਆਂ ਤੇ ਲਗਾ ਲਓ ਆਪਣੀਆਂ ਤਖਤੀਆਂ ਵੀ ਸੀਗੀਆਂ ਵੀ ਜਿਹਦੇ ਨਾਲ ਉਹਨਾਂ ਨੂੰ ਆਪਣਾ ਘਰ ਵਾਲੀ ਫੀਲ ਵੀ ਆਵੇ, ਪਲੱਸ ਉਹ ਆਪਣੀ ਗੁਰਬਾਣੀ ਨਾਲ, ਨਾਮ ਨਾਲ ਜੁੜੇ ਰਹਿਣ। ਸੋ that shows ਕਿ ਉਸ ਟਾਈਮ ਤੇ ਜਦੋਂ ਇੱਥੇ ਵਪਾਰੀ ਹੁੰਦੇ ਸੀਗੇ, ਸਿੱਖ ਵਪਾਰੀ ਤੇ ਹਿੰਦੂ ਵਪਾਰੀ, they used to be in the same rooms, ਠੀਕ ਹੈ। ਸੋ ਇਹਨਾਂ ਦੇ ਵਾਸਤੇ ਸਿੱਖ ਅ, ਤੇ ਹਿੰਦੂ ਜਿਹੜੇ ਵਪਾਰੀ ਸੀਗੇ ਉਹ ਸੇਮ ਸੀਗੇ, because ਦੇ ਸਾਰੇ ਜਿਹੜੇ ਸੀਗੇ ਉਹ ਬਿਲੋਂਗ ਕਰਦੇ ਸੀਗੇ ਇੰਡੀਆ ਨੂੰ, ਹਿੰਦੁਸਤਾਨ ਨੂੰ ਜਾਂ ਭਾਰਤ ਨੂੰ।
ਜੀ, ਅਸੀਂ ਆ ਗਏ ਹਾਂ ਆਤਿਸ਼ਗਾਹ ਟੈਂਪਲ। ਇੱਥੇ ਟਿਕਟਸ ਆਪਾਂ ਸਕੈਨ ਕਰਕੇ ਇੱਥੋਂ ਐਂਟਰੀ ਆ। ਇਹ ਅ, ਆਪਾਂ ਨੂੰ ਕੰਬੋ ਟਿਕਟਸ ਮਿਲਦੀਆਂ ਨੇ। ਮਿਊਜ਼ੀਅਮ ਹੋ ਜਾਊਗਾ ਨਾਲ ਇਹ ਆਤਿਸ਼ਗਾਹ ਟੈਂਪਲ ਹੋ ਜਾਊਗਾ। ਆਤਿਸ਼ਗਾਹ ਟੈਂਪਲ ਹੈਗਾ ਜੀ, ਇਹ ਫਾਇਰ ਟੈਂਪਲ ਆ। ਫਾਇਰ ਟੈਂਪਲ ਆ, ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਆ। ਇੱਥੇ ਪਹਿਲਾਂ ਨੈਚੁਰਲੀ ਪਿਛਲੇ ਕਈ ਸੌ ਤਿੰਨ ਤਿੰਨ ਹਜ਼ਾਰ ਸਾਲ ਤੋਂ ਨੈਚੁਰਲ ਗੈਸ ਚੱਲਦੀ ਸੀ, ਲਗਾਤਾਰ ਚੱਲਦਾ ਸੀਗਾ ਇਹ। ਅ, ਇੱਥੇ ਅੱਗ ਬਲਦੀ ਰਹਿੰਦੀ ਸੀ। ਇਹ ਜਗ੍ਹਾ ਟੂਰਿਸਟ ਆਇਆ ਕਰਦੇ ਸੀ। ਟੂਰਿਸਟ ਇਨ ਦਾ ਸੈਂਸ ਇਹ ਸਿਲਕ ਰੂਟ ਸੀਗਾ। ਯੋ ਇੰਡੀਆ ਤੋਂ ਯੂਰਪ ਦੇ ਵਿੱਚ ਵਪਾਰ ਹੁੰਦਾ ਸੀ, ਤਾਂ ਇੱਥੇ ਲੋਕ ਠਹਿਰਦੇ ਸੀ ਰਾਤ, ਧਰਮਸ਼ਾਲਾ ਵਾਂਗ ਸੀਗਾ। ਇਹ ਇਨੀਸ਼ੀਅਲੀ ਇਹ ਇੰਡੀਅਨਸ ਲੋਕਾਂ ਦਾ ਹੀ ਲਿੰਕ ਆ ਇਹਨੂੰ। ਇਹ ਇਹ ਜਿਹੜਾ ਇਹ ਟੈਂਪਲ ਆ, ਇਸ ਨੂੰ ਫਾਇਰ ਟੈਂਪਲ ਕਿਹਾ ਜਾਂਦਾ। ਇੱਥੇ ਲੋਕ ਅੱਗ ਦੀ ਪੂਜਾ ਕਰਦੇ ਨੇ। ਇਹ ਐਕਚੁਅਲੀ ਇੰਡੀਅਨ ਇੰਡੀਅਨ ਲੋਕ ਹੀ ਆਏ ਸੀ, ਉੱਥੋਂ ਹੀ ਸ਼ੁਰੂਆਤ ਹੋਈ ਤੇ ਇੱਥੇ ਜਦੋਂ ਟੈਂਪਲ ਬਣਿਆ ਤੇ ਇੱਥੇ ਲੋਕ ਪੱਕੇ ਵਸ ਗਏ। ਕੁਝ ਲੋਕ ਵੈਸੇ ਤਾਂ ਰਾਹਗੀਰ ਆਉਂਦੇ ਸੀ, ਕੁਝ ਲੋਕ ਇੱਥੇ ਪੱਕੇ ਵਸ ਗਏ ਜਿਹੜੇ ਪ੍ਰੀਸਟ ਸੀਗੇ, ਮਤਲਬ ਆਪਣੇ ਪੰਡਤ ਅ, ਪੰਡਤ ਹੋ ਗਏ, ਉਹ ਇੱਥੇ ਰਹਿ ਰਹਿੰਦੇ ਸੀ ਰਹਿ ਜਾਂਦੇ ਸੀਗੇ, ਹਨਾ। ਤੇ ਉਹ ਕੀ ਕਰਦੇ ਸੀ, ਅ, ਉਹ ਇਹਦੀ ਪੂਜਾ ਕਰਦੇ ਸੀ। ਆਉਣ ਜਾਣ ਵਾਲੇ ਜਿਹੜੇ ਰਾਹਗੀਰ ਹੁੰਦੇ ਸੀ, ਉਹਨਾਂ ਨੂੰ ਇਸ ਬਾਰੇ ਦੱਸਿਆ ਵੀ ਜਾਂਦਾ ਸੀ ਕਿ ਫਾਇਰ, ਮਤਲਬ ਇਹਦੀ ਮਹੱਤਤਾ ਦੱਸੀ ਜਾਂਦੀ ਸੀ। ਅ, ਦੋ ਹਜ਼ਾਰ ਨੌਂ ਦੇ ਵਿੱਚ ਦੋ ਹਜ਼ਾਰ ਨੌਂ ਦੇ ਵਿੱਚ ਜਿਹੜੇ ਪ੍ਰੈਜ਼ੀਡੈਂਟ ਸੀਗੇ, ਉਹਨਾਂ ਨੇ ਐਕਸਕੇਵੇਸ਼ਨ ਦੇ ਵਿੱਚ ਇਹਨਾਂ ਨੂੰ ਦੇਖਿਆ ਕਿ ਇਹ ਨੈਚੁਰਲ ਪੁਰਾਣੀ ਜਗ੍ਹਾ ਇਹਨਾਂ ਦੀ। ਅ, ਇਹਨਾਂ ਨੇ ਫਿਰ ਕੀ ਕੀਤਾ, ਪਾਈਪਲਾਈਨ ਵਿਛਵਾ ਕੇ ਇੱਥੇ ਹੁਣ ਚੌਵੀ ਘੰਟੇ ਫਿਰ ਅੱਗ ਬਲਦੀ ਹੈ। ਇਹ ਪਾ- ਇਹ ਐਕਚੁਅਲੀ ਆਰਟੀਫੀਸ਼ੀਅਲ ਆ, ਬਟ ਇਹ ਮਹੱਤਤਾ ਇਹਦੀ ਇੱਦਾਂ ਹੀ ਸੀ, ਅੱਗੇ ਇੱਦਾਂ ਨੈਚੁਰਲ ਚੱਲਦਾ ਸੀ।
ਆ ਬਾਹਰੋਂ ਲੁੱਕਸ ਹੈ ਜੀ ਜਿੱਥੋਂ ਆਪਾਂ ਐਂਟਰ ਕਰਦੇ ਹਾਂ। ਸੋ ਇਹ ਪ੍ਰੈਮਿਸਿਸ ਦੀ ਹੈ।
ਇੱਕ ਆਲਾ ਦੁਆਲਾ, ਉਹ ਸਾਹਮਣੇ ਕੁਝ ਖਾਣ ਪੀਣ ਨੂੰ ਦੁਕਾਨਾਂ ਨੇ, ਸਵੀਨੀਅਰ ਸ਼ਾਪਸ ਨੇ, ਉਹ ਸਾਹਮਣੇ ਝੰਡਾ ਲੱਗਿਆ ਅਜ਼ਰਬਾਈਜਾਨ ਦਾ। ਹੁਣ ਜਿਵੇਂ ਆਪਾਂ ਆਏ ਸੀਗੇ ਤਿੰਨ ਚਾਰ ਕਮਰਿਆਂ ਤੋਂ ਬਾਅਦ, ਠੀਕ ਹੈ ਜੀ, ਇਹ ਕਮਰਾ ਆਉਂਦਾ। ਦੇਖੋ, ਇਹ ਬੜਾ ਮਸ਼ਹੂਰ ਹੈ, ਵੈਸੇ ਆਪਾਂ ਕਈ ਵੀਡੀਓਜ਼ 'ਚ ਹੋਰ ਵੀ ਦੇਖਿਆ ਹੋਣਾ ਵੀ ਤੇ ਗੁਰਬਾਣੀ ਦੀ ਪਹਿਲੀ ਤੁਕ ਦਾ ਉਚਾਰਨ ਕੀਤਾ ਹੋਇਆ, ਠੀਕ ਹੈ ਜੀ। ਇੱਕ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਇਸ ਤੋਂ ਅੱਗੇ ਵੀ ਲਿਖੀ ਹੋਈ ਹੈ, ਠੀਕ ਹੈ। ਸੋ ਇਸੇ ਕਰਕੇ ਆਪਾਂ ਬੜੀ ਵਾਰੀ ਪੜ੍ਹਿਆ ਵੀ ਇੱਥੇ ਇਹਦਾ ਮਤਲਬ ਵੀ ਉਸ ਟਾਈਮ ਤੇ ਹਿੰਦੂ ਅਤੇ ਸਿੱਖ ਜਿਹੜੇ ਵਪਾਰੀ ਸੀਗੇ ਉਹ ਆਉਂਦੇ ਸੀਗੇ, ਤੇ ਇਸ ਕਰਕੇ ਉਹਨਾਂ ਨੇ ਆਪਣੇ ਜਿਵੇਂ ਕਮਰਿਆਂ ਤੇ ਲਗਾ ਲਓ ਆਪਣੀਆਂ ਤਖਤੀਆਂ ਵੀ ਸੀਗੀਆਂ ਵੀ ਜਿਹਦੇ ਨਾਲ ਉਹਨਾਂ ਨੂੰ ਆਪਣਾ ਘਰ ਵਾਲੀ ਫੀਲ ਵੀ ਆਵੇ, ਪਲੱਸ ਉਹ ਆਪਣੀ ਗੁਰਬਾਣੀ ਨਾਲ, ਨਾਮ ਨਾਲ ਜੁੜੇ ਰਹਿਣ। ਹੁਣ ਜਦੋਂ ਆਪਾਂ ਇਹਦੇ ਅੰਦਰ ਜਾਂਦੇ ਹਾਂ ਰੂਮ ਦੇ, ਠੀਕ ਹੈ, ਤਾਂ ਉਹਦੇ ਵਿੱਚ ਉਹੀ ਹਿੰਦੂ ਤੇ ਸਿੱਖ ਧਰਮ ਦੀਆਂ ਮਿਲੀਆਂ ਜੁਲੀਆਂ ਯਾਦਾਂ ਜਾਂ ਮਿਲੇ ਜੁਲੇ ਧਾਰਮਿਕ ਚਿੰਨ੍ਹ ਜਾਂ ਕੁਛ ਫੋਟੋਗ੍ਰਾਫਸ ਰੱਖੀਆਂ ਹੋਈਆਂ ਹੋਣ, ਤਾਂ ਜੋ ਉਸ ਸਮੇਂ ਨੂੰ ਰੈਪਲੀਕਾ ਕੀਤਾ ਜਾ ਸਕੇ, ਠੀਕ ਹੈ ਜੀ। ਚਲੋ ਆਪਾਂ ਦੇਖਦੇ ਹਾਂ ਅੰਦਰ ਜਾ ਕੇ। ਕਮਰਾ ਲਾ ਲਓ ਜਾਂ ਇੱਕ ਜਗ੍ਹਾ ਬਣਾਈ ਹੈ ਜਿੱਥੇ ਸ਼੍ਰੀ ਗਣੇਸ਼ ਜੀ ਦੀ ਮੂਰਤੀ ਰੱਖੀ ਹੈ ਇਹਨਾਂ ਨੇ, ਜਸਟ ਟੂ ਸ਼ੋ ਕਿ ਹਾਂ ਵੀ ਇਸ ਜਗ੍ਹਾ ਤੇ ਵਰਸ਼ਿਪ ਪਲੇਸ ਹੈ ਇਹ, ਠੀਕ ਹੈ। ਇਹਨੂੰ ਤੁਸੀਂ ਸ਼ਾਇਦ ਮੰਦਿਰ ਵੀ ਕਹਿ ਸਕਦੇ ਹੋ ਜਾਂ ਕੋਈ ਧਾਰਮਿਕ ਸਥਾਨ ਵੀ ਕਹਿ ਸਕਦੇ ਹੋ। ਪੁਰਾਣੇ ਸਮੇਂ ਦਾ ਇਤਿਹਾਸਿਕ ਸਥਾਨ ਇਸ ਕਰਕੇ ਕਿਉਂਕਿ ਇੱਥੇ ਇੰਡੀਆ ਤੋਂ ਹਿੰਦੂਸ ਤੇ ਸਿੱਖਸ ਆ ਕੇ ਰਹਿੰਦੇ ਸੀਗੇ, ਠੀਕ ਹੈ, ਤਾਂ ਉਸ ਚੀਜ਼ ਨੂੰ ਰੈਪਲੀਕੇਟ ਕਰਨ ਲਈ ਬਣਾਇਆ ਹੋਇਆ। ਤਾਂ ਕੁਛ ਆ ਦੇਖੋ, ਜਿਵੇਂ ਇੱਧਰ ਇਹਨਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਆਪਣੇ ਉਸ ਟਾਈਮ ਦੇ ਹਿੰਦੂ ਜਾਂ ਸਿੱਖ ਲਿਬਾਸ ਸੀਗੇ, ਦਾੜੀ ਮੁੱਛਾਂ, ਸਿਰ ਤੇ ਪੱਗ ਹੋ ਗਈ, ਕੱਪੜੇ, ਤਾਂ ਉਹਨੂੰ ਦਰਸਾਉਣ ਦੀ, ਠੀਕ ਹੈ। ਬਾਕੀ ਆਪਾਂ ਅੱਗੇ ਦੇਖਦੇ ਹਾਂ ਵੀ ਨੈਕਸਟ ਰੂਮਸ ਦੇ ਵਿੱਚ ਕੀ ਚੀਜ਼ ਹੈ। ਇੱਕ ਹੋਰ ਬੜਾ ਇੰਟਰਸਟਿੰਗ ਫੈਕਟਸ ਹੈ ਵੀ ਜਿਹੜੀ ਇਹ ਬਿਲਡਿੰਗ ਦੇਖੋ ਉਸ ਸਮੇਂ 'ਚ ਬਣੀ ਸੀ ਨਾ, ਇਹ shock proof and earthquake proof building ਸੀਗੀ। ਜਦੋਂ ਖੁਦਾਈ 'ਚ ਇਸ ਚੀਜ਼ ਦੇ ਵੀ ਸਬੂਤ ਮਿਲਦੇ ਆ ਵੀ ਬੜੀ ਅਰਥਕੁਏਕ ਪ੍ਰੂਫ ਸੀਗੀ, ਤਾਂ ਆਪਾਂ ਕਹਿ ਸਕਦੇ ਹਾਂ ਕਿ ਦੇਖੋ ਜਿੱਥੇ ਵਪਾਰੀ ਆਉਂਦੇ ਸੀ, ਪੈਸੇ ਦਾ ਲੈਣ ਦੇਣ ਸੀਗਾ, ਤਾਂ ਇਹ ਚੀਜ਼ਾਂ ਨੂੰ ਬੜੇ ਵਧੀਆ ਤਰੀਕੇ ਨਾਲ ਬਣਾਇਆ ਗਿਆ ਸੀਗਾ ਤਾਂ ਜੋ ਸੇਫ ਵੀ ਹੋ ਸਕੇ। ਹੁਣ ਆਪਾਂ ਜਿਹੜੇ ਰੂਮ 'ਚ ਜਾ ਰਹੇ ਹਾਂ, ਇਹਦੇ 'ਚ ਦੇਖਿਓ, ਇੱਕ ਤਾਂ ਓਮ ਦਾ ਉਚਾਰਨ ਲਗਾਇਆ ਹੋਇਆ ਇਹਨਾਂ ਨੇ just to replicate the worship place, and ਇਹਦੇ 'ਚ ਇੱਕ ਪੰਜ ਸੌ ਪੰਜਾਹ ਸਾਲਾ ਜਿਹੜਾ ਪੁਰਬ ਸੀਗਾ ਉਹ ਮਨਾਇਆ ਗਿਆ, ਉਹਦੀ ਵੀ ਝਲਕ ਤੁਹਾਨੂੰ ਦਿਖਾਉਂਦੇ ਹਾਂ ਵੀ ਉਹਦੀ ਵੀ ਨਿਸ਼ਾਨੀਆਂ ਇੱਥੇ ਪਈਆਂ। ਦੇਖੋ, ਇਹ ਖੁਦਾਈ 'ਚ ਜਿਵੇਂ ਮਿਲਿਆ ਉਹਨੂੰ ਪ੍ਰੀਜ਼ਰਵ ਕੀਤਾ। ਜਿੱਥੇ ਅਸੀਂ ਖੜੇ ਹਾਂ ਉਹ ਵੀ ਦੇਖੋ ਗਲਾਸ ਹੈ, ਠੀਕ ਹੈ।
ਇਹ ਰਾਹਗੀਰ ਜਿਵੇਂ ਜਦੋਂ ਆਰਾਮ ਕਰਦੇ ਸੀ ਉਹਦੀ ਰੈਪਲੀਕਾ ਬਣਾਈ ਆ। ਔਰ ਇਹ ਕੋਈ ਯੋਗੀ ਜੀ ਆ, ਧਿਆਨ 'ਚ ਬੈਠੇ ਨੇ।
ਦੇਖੋ, ਇਹ ਜਗ੍ਹਾ ਤੇ ਜਿਵੇਂ ਤੁਸੀਂ ਜੇ ਕਲੋਜ਼ ਲੁੱਕ ਲਓਗੇ ਤਾਂ ਤੁਸੀਂ ਪੜ੍ਹ ਸਕਦੇ ਹੋ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਦੀ ਯਾਦ ਦੇ ਵਿੱਚ ਇੱਥੇ ਪੈਂਫਲੇਟਸ ਤੇ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ, ਪੰਜ ਸੌ ਪੰਜਾਹ ਸਾਲਾਂ ਜਿਵੇਂ ਸਿੱਖ ਧਰਮ 'ਚ ਮਨਾਇਆ ਗਿਆ ਸੀਗਾ, ਸੋ ਉਹਦਾ ਰੈਪਲੀਕਾ ਇੱਕ ਫੋਟੋਗ੍ਰਾਫ ਦੇ ਰੂਪ 'ਚ ਰੱਖਿਆ ਗਿਆ। ਸੋ that shows ਕਿ ਉਸ ਟਾਈਮ ਤੇ ਜਦੋਂ ਇੱਥੇ ਵਪਾਰੀ ਆਉਂਦੇ ਸੀਗੇ, ਸਿੱਖ ਵਪਾਰੀ ਤੇ ਹਿੰਦੂ ਵਪਾਰੀ, they used to be in the same rooms, ਠੀਕ ਹੈ। ਸੋ ਇਹਨਾਂ ਦੇ ਵਾਸਤੇ ਸਿੱਖ ਤੇ ਹਿੰਦੂ ਜਿਹੜੇ ਵਪਾਰੀ ਸੀਗੇ ਉਹ ਸੇਮ ਸੀਗੇ, because ਦੇ ਸਾਰੇ ਜਿਹੜੇ ਸੀਗੇ ਉਹ ਬਿਲੋਂਗ ਕਰਦੇ ਸੀਗੇ ਇੰਡੀਆ ਨੂੰ, ਹਿੰਦੁਸਤਾਨ ਨੂੰ ਜਾਂ ਭਾਰਤ ਨੂੰ, ਠੀਕ ਹੈ ਜੀ। ਸੋ ਇਸ ਕਰਕੇ ਇਹਨਾਂ ਨੇ ਇੱਕੋ ਰੂਮ ਦੇ ਵਿੱਚ ਦੇਖੋ ਯੋਗੀ ਜੀ ਵੀ ਦਿਖਾਏ ਆ ਓਮ ਓਮ ਪੜ੍ਹਦੇ, ਤੇ ਗੁਰੂ ਸਾਹਿਬ ਦੀ ਗੁਰਬਾਣੀ ਵੀ ਹੈ, ਪਿੱਛੇ ਵੀ ਆਪਾਂ ਦੇਖ ਕੇ ਆਏ ਹਾਂ। ਸੋ ਇਹ ਦੋ ਕਮਰੇ ਜਿਹੜੇ ਆ ਇਹ ਹਿੰਦੂ ਤੇ ਸਿੱਖ ਧਰਮ ਦੇ ਵਰਸ਼ਿਪ ਪਲੇਸਿਸ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਠੀਕ ਹੈ ਜੀ। ਦੇਖੋ, ਜਿਵੇਂ ਆਪਾਂ ਦੇਖ ਰਹੇ ਹਾਂ ਨਾ, ਤਾਂ ਕਈ ਜਿਹੜੇ ਆਉਂਦੇ ਨੇ ਟੂਰਿਸਟ ਜਾਂ ਅਗਰ ਟੋਲਾ ਆਉਂਦਾ ਤਾਂ ਤੁਹਾਨੂੰ ਜਿਵੇਂ ਆਹ ਇੱਕ ਤੁਹਾਨੂੰ ਇੱਕ ਗਰੁੱਪ ਦਿਖ ਰਿਹਾ ਹੋਣਾ ਟੂਰਿਸਟ ਦਾ। ਸੋ ਇਹ ਕੀ ਕਰਦੇ ਨੇ, ਗਾਈਡਸ ਵੀ ਪ੍ਰੋਵਾਈਡ ਕਰਦੇ ਨੇ। ਉਹ I guess ਤੁਹਾਨੂੰ ਦਿਖ ਰਿਹਾ ਹੋਣਾ ਉਹ ਬਲੈਕ ਜੀ ਪੋਸ਼ਾਕ ਦੇ ਵਿੱਚ ਤਕੜਾ ਜਿਹਾ ਬੰਦਾ, ਇਹ ਗਾਈਡ ਹੈ ਜੀ, ਇਹ ਜਿਹੜਾ ਸਾਰਿਆਂ ਨੂੰ ਗਾਈਡ ਕਰ ਰਿਹਾ। ਇਹਦੇ ਕੀ ਚਾਰਜਿਸ ਨੇ ਇਹ ਤਾਂ ਨਹੀਂ ਸਾਨੂੰ ਪਤਾ, ਕਿਉਂਕਿ ਅਸੀਂ ਤਾਂ ਪਹਿਲਾਂ ਐਕਸਪਲੋਰ ਕਰਕੇ ਹੀ ਆਏ ਸੀ, ਤੇ ਤੁਹਾਨੂੰ ਵੀ ਗਾਈਡ ਦੀ ਲੋੜ ਨਾ ਪਵੇ ਇਸ ਕਰਕੇ ਇਹ ਵੀਡੀਓ ਬਣਾ ਰਹੇ ਹਾਂ ਵੀ ਚਲੋ ਗਾਈਡ ਵਾਲੇ ਪੈਸੇ ਤਾਂ ਬਚਣ ਤੁਹਾਡੇ।
ਧਿਆਨ ਦਿਓ, ਇਹ ਖੂਹ ਹੈ ਜੀ, ਪਾਣੀ ਦਾ ਸਰੋਤ। ਅਜੇ ਵੀ ਇਹਦੇ ਵਿੱਚ ਪਾਣੀ ਹੈ, ਬਹੁਤ ਗਹਿਰਾ ਦਿਖ ਰਿਹਾ ਪਾਣੀ।
ਆਹ ਕੈਮਰੇ 'ਚ ਸ਼ਾਇਦ ਨਹੀਂ ਦਿਖ ਰਿਹਾ, ਬਟ ਇਹ ਘੱਟੋ ਘੱਟ ਚਾਲੀ ਜਾਂ ਪੰਜਾਹ ਫੁੱਟ ਡੂੰਘਾ ਹੈ ਜੀ।
ਇਸ ਦੇ ਵਿੱਚ ਮੈਂਸ਼ਨ ਕੀਤਾ ਇਹ ਇਹ ਜਿੰਨੇ ਨੰਬਰ ਇੱਥੇ ਇੰਨੀਆਂ ਥਾਵਾਂ ਸੀਗੀਆਂ ਤੇ ਇੱਥੇ ਰਹਿਣ, ਉਹ ਅ, ਅੱਗੇ ਤੁਹਾਨੂੰ ਕਮਰੇ ਦਿਖਾਵਾਂਗੇ, ਉਹਦੇ ਵਿੱਚ ਦੱਸਾਂਗੇ ਕੀ ਕੀ ਸੈਟਅਪ ਸੀਗਾ ਜੋ ਐਕਸਕੇਵੇਸ਼ਨ ਦੇ ਵਿੱਚ ਨਿਕਲਿਆ।
ਦੇਖੋ ਫੌਜ ਸਾਹਿਬ, ਹਰੇਕ ਕਮਰੇ ਦੇ ਉੱਪਰ ਨਾ ਜਿਵੇਂ ਮੈਨੂੰ ਲੱਗਦਾ ਆਏਗਾ ਸੇ ਸੰਸਕ੍ਰਿਤ ਦਾ ਲੱਗ ਰਿਹਾ ਸ਼ਾਇਦ, ਹਨਾ।
ਹੂੰ ਹੂੰ ਹੁਣ ਇਹ ਇਹ ਇਸ ਫੋਟੋ ਦੇ ਵਿੱਚ ਇਹ ਵੇਰਵਾ ਪਾਇਆ ਹੋਇਆ ਕਿ ਇੱਕ ਤਾਂ ਜਿਹੜੀ ਇੱਥੇ ਪੋਟਰੀ ਮਿਲੀ ਆ, ਉਹ ਸੋਲਾਂ ਤੋਂ ਅਠਾਰਾਂ ਈਸਵੀ ਦੇ ਵਿੱਚ ਅਨੁਮਾਨ ਲਗਾਇਆ ਗਿਆ ਕਿ ਉਹ ਉਸ ਟਾਈਮ ਦੀ, ਅ, ਮਤਲਬ ਉਹਦਾ ਅੰਦਾਜ਼ਾ ਲਗਾਇਆ ਗਿਆ ਆਰਕੀਓਲੋਜਿਸਟ ਵੱਲੋਂ ਕਿ ਅਠਾਰਾਂ ਸੋਲਾਂ ਸੌ ਤੋਂ ਅਠਾਰਾਂ ਸੌ ਈਸਵੀ ਦੇ ਵਿੱਚ ਮਿਲੀ ਨੇ। ਔਰ ਇੱਕ ਸਭ ਤੋਂ ਵੱਡੀ ਗੱਲ ਇਸ ਜਗ੍ਹਾ ਦੀ ਕੀ ਆ, ਇੱਥੇ ਜਿਹੜੀ ਪਾਈਪ ਗੈਸ ਪਾਈਪਲਾਈਨ ਬਣਾਈ ਗਈ ਸੀਗੀ ਰੌਕਸ ਨੂੰ ਕਾਰਵ ਕਰਕੇ, ਤੇ ਜਿਹਨੂੰ ਕਿ ਪਲੇਟ ਜਿਹੜੀਆਂ ਸਟੋਨ ਦੀਆਂ ਪਲੇਟਸ ਦੇ ਉੱਤੋਂ ਦੀ ਕਵਰ ਕੀਤਾ ਗਿਆ ਤੇ ਅ, ਇੱਟਾਂ ਨਾਲ ਕਵਰ ਕੀਤਾ ਗਿਆ ਤੇ ਪਾਈਪਲਾਈਨ ਬਣਾਈ ਗਈ ਸੀ, ਜਿਹਦੇ ਜ਼ਰੀਏ ਇਹ ਅੱਗ ਬਲਦੀ ਰਹਿੰਦੀ ਸੀ। ਹਰ ਇੱਕ ਕਮਰੇ ਦੇ ਵਿੱਚ ਇੱਥੇ ਜਿਹੜਾ ਵੀ ਮ- ਮੌਜੂਦ ਹਰ ਕਮਰਾ ਸੀਗਾ, ਉਹਦੇ ਵਿੱਚ ਗੈਸ ਪਾਈਪਲਾਈਨ ਦੀ ਸਪਲਾਈ ਸੀ। ਕ- ਕਾਹਦੇ ਲਈ ਹੁੰਦੀ ਸੀ ਕਿ ਹੀਟਿੰਗ ਐਂਡ ਲਾਈਟਨਿੰਗ, ਮਤਲਬ ਚਾਨਣ ਵਾਸਤੇ, ਚਾਨਣ ਕਰਨ ਵਾਸਤੇ ਤੇ ਗਰ- ਗਰਮੈਸ਼ ਵਾਸਤੇ, ਕਿਉਂਕਿ ਸਰਦੀ ਦੇ ਵਿੱਚ ਬਹੁਤ ਐਕਸਟਰੀਮ ਸਰਦੀ ਪੈਂਦੀ ਹੈ ਇੱਥੇ।
ਇਹ ਉਸ ਉਸ ਪੀਰੀਅਡ ਦਾ ਦੁਬਾਰਾ ਉਹਨੂੰ ਉਸ ਪੀਰੀਅਡ ਦੇ ਉਸ ਨੂੰ ਦੁਬਾਰਾ ਦਿਖਾਇਆ ਗਿਆ ਕਿ ਕਿੱਦਾਂ ਇਸ ਟੈਂਪਲ ਦੀ ਅਹਿਮੀਅਤ ਕੀ ਸੀ। ਲੋਕ ਅੱਗ ਬਾਲਦੇ ਆਲੇ ਦੁਆਲੇ ਬਹਿੰਦੇ ਸੀ ਔਰ ਇੱਦਾਂ ਛੱਤਾਂ ਸੀਗੀਆਂ, ਇੱਦਾਂ ਦਾ ਮਾਹੌਲ ਸੀਗਾ ਇੱਥੇ ਦਾ।
ਮੈਨੂੰ ਲੱਗਦਾ ਇਹ ਉਹੀ ਹੈ ਨਾ ਜਿਹੜਾ ਆਪਾਂ ਪਹਿਲਾਂ ਪੜ੍ਹ ਕੇ ਆਏ ਹਾਂ ਵੀ ਜਿਹੜੇ ਗੈਸ ਪਾਈਪਲਾਈਨ ਸੀਗੀ ਉਹ ਐਵੇਂ ਆਉਂਦੀ ਸੀ, ਤੇ ਇਹ ਜਿਹੜੀ ਅੱਗ ਹੈ ਉਹ I guess ਉਹੀ ਗੈਸ ਪਾਈਪਲਾਈਨ ਦੀ ਵਰਤੋਂ ਕਰਕੇ ਬਾਲੀ ਹੋਈ ਹੈ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ।
ਉੱਥੋਂ ਆਪਾਂ ਐਂਟਰ ਕਰੇ ਸੀ ਸਾਹਮਣੇ ਜਗ੍ਹਾ ਤੋਂ, ਤੇ ਅੱਗੇ ਆਪਾਂ ਆਉਂਦੇ ਆਉਂਦੇ ਦੇਖੋ ਆਹ ਸਾਰੇ ਰੂਮਸ ਕਵਰ ਕਰਦੇ ਆਏ ਹਾਂ। ਠੀਕ ਹੈ ਜੀ, ਆਹ ਫਸਟ ਕਾਰਨਰ ਤੇ ਉਹ ਗੁਰਬਾਣੀ ਲਿਖੀ ਹੋਈ ਸੀ ਰੂਮ 'ਚ। ਠੀਕ ਹੈ ਜੀ, ਹੁਣ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਜੀ ਨੈਕਸਟ ਰੂਮਸ ਦੇ ਵਿੱਚ। ਦੇਖੋ ਇਹ ਜਿਵੇਂ ਆਪਾਂ ਨੈਕਸਟ ਰੂਮ ਚੱਲਦੇ ਹਾਂ, ਸੋ ਇੱਕ ਅਗਰ ਕੋਈ ਬਹੁਤ ਵੱਡੀ ਪਲੇਸ ਹੈ ਜਿਹਦੇ 'ਚ ਵਪਾਰੀ ਆ ਰਹੇ ਨੇ, ਤਾਂ ਯੂਜ਼ੁਅਲ ਹੈ ਕਿ ਵਪਾਰੀ ਤੁਰ ਕੇ ਤਾਂ ਇੰਨੀ ਦੂਰੋਂ ਆਏ ਨਹੀਂ ਹੋਣਗੇ, ਹੈ ਨਾ। ਸੋ ਉਹਨਾਂ ਦੇ ਨਾਲ ਉਹਨਾਂ ਦੇ ਉਸ ਟਾਈਮ 'ਤੇ ਜਿਹੜੇ ਸਵਾਰੀਆਂ ਹੁੰਦੀਆਂ ਸੀਗੀਆਂ, ਜਿਹੜਾ ਜ਼ਿਆਦਾਤਰ ਹੋਰਸਿਸ ਘੋੜੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਉਹ ਹੁੰਦੀਆਂ ਸੀ। ਸੋ ਇਹ ਰੂਮ 'ਚ ਇਹ ਰਿਪਰੈਜ਼ੈਂਟ ਕੀਤਾ ਗਿਆ ਕਿ ਉਹਨਾਂ ਦੇ ਜਿਹੜੇ ਜਾਨਵਰ ਵੀ ਆਉਂਦੇ ਸੀ, ਜਿਨ੍ਹਾਂ 'ਤੇ ਆਉਂਦੇ ਸੀ, ਤਾਂ ਉਹਨਾਂ ਨੂੰ ਵੀ ਇਨਡੋਰ ਸ਼ੈਲਟਰ 'ਚ ਰੱਖਿਆ ਜਾਂਦਾ ਸੀ, ਉਹਨਾਂ ਲਈ ਵੀ ਅੱਡ ਕਮਰੇ ਨੇ। ਪਲੱਸ ਜਿਵੇਂ ਤੁਸੀਂ ਇਹ ਪੋਇਟਰੀ ਪੋਟਰੀ ਦੇਖ ਸਕਦੇ ਹੋ, ਠੀਕ ਹੈ, ਤੋ ਇਹ ਵੀ ਜਿਹੜੀ ਹੈ ਤੀਜੀ ਚੌਥੀ ਸੈਂਚੁਰੀ ਬੀ ਸੀ ਦੀ ਮੰਨੀ ਜਾਂਦੀ ਹੈ ਇਹ। ਸੋ ਇਹ ਸ਼ੋਅ ਕਰਦੀ ਹੈ ਕਿ ਉਸ ਟਾਈਮ 'ਤੇ ਵੀ ਜਿਹੜਾ ਵਪਾਰ ਸੀਗਾ ਇੱਥੇ ਬਹੁਤ ਜ਼ੋਰਾਂ 'ਤੇ ਸੀਗਾ, ਇਸ ਕਰਕੇ ਇੰਨੀ ਵਧੀਆ ਪੋਟਰੀਜ਼ ਜਿਹੜੀਆਂ ਇੱਥੋਂ ਮਿਲੀਆਂ। ਸ਼ਾਹੂਕਾਰ ਰਿਪਰੈਜ਼ੈਂਟ ਕੀਤੇ ਗਏ ਕਿਉਂਕਿ ਇੱਥੇ ਪੈਸੇ ਦਾ ਲੈਣ ਦੇਣ ਵੀ ਹੁੰਦਾ ਨਾ। ਸੋ ਇੱਥੇ ਉਹ ਦਿਖਾਇਆ ਗਿਆ ਕਿ ਇੱਕ ਜਿਹੜਾ ਇੱਥੋਂ ਦਾ ਲੋਕਲ ਲਗਾ ਲਓ ਜਾਂ ਕੋਈ ਵੀ ਧਨਾਢ ਵਿਅਕਤੀ ਹੈ, ਉਹ ਕਿਸ ਤਰ੍ਹਾਂ ਪੈਸੇ ਦਾ ਲੈਣ ਦੇਣ ਕਰਦਾ ਦੂਜੇ ਵਪਾਰੀਆਂ ਨਾਲ, ਤਾਂ ਜੋ ਅੱਗੇ ਜਾ ਕੇ ਵਪਾਰ ਕਰ ਸਕਣ ਚੀਜ਼ਾਂ।
ਇਹ ਜ਼ਿਆਦਾਤਰ ਜ਼ਿਆਦਾਤਰ ਪ੍ਰਿਜ਼ਨਰਸ ਵਾਸਤੇ ਰੱਖਿਆ ਗਿਆ ਸੀਗਾ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਕੋਈ ਬੰਦਾ ਰਸਤੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਖਰਾਬੀ ਕਰ ਰਿਹਾ, ਕੋਈ ਆਪਣਾ ਕਾਨੂੰਨ ਦੇ ਖਿਲਾਫ ਜਾ ਰਿਹਾ, ਤਾਂ ਉਹਨੂੰ ਕੈਦ ਕਰਨ ਵਾਸਤੇ ਵੀ ਇੱਕ ਕਮਰਾ ਅਲੱਗ ਬਣਾਇਆ ਗਿਆ ਸੀ।
ਚਲੋ
ਮਤਲਬ ਇਹਦੇ ਵਿੱਚ ਦੱਸਿਆ ਗਿਆ ਕਿ ਇੱਕ ਜਦੋਂ ਕਿ ਅਠਾਰ੍ਹਵੀਂ ਸਦੀ ਦੇ ਵਿੱਚ ਨਾ ਇੱਕ ਇਸ ਸਿਲਕ ਰੂਟ ਦਾ ਨਾ ਮਤਲਬ ਵਪਾਰ ਦਾ ਨਾ ਡਿਕਲਾਈਨ ਹੋ ਗਿਆ ਸੀਗਾ। ਇਹਦੇ ਕਈ ਕਾਰਨ ਦੱਸੇ ਜਾ ਰਹੇ ਨੇ। ਨਵੇਂ ਆਇਲ ਅਤੇ ਗੈਸ ਇੰਡਸਟਰੀ ਕਰਕੇ ਏਂਸ਼ੀਅੰਟ ਪਲੇਸ ਆਫ ਵਰਸ਼ਿਪ, ਜਿਹੜੀ ਧਾਰਮਿਕ ਜਗ੍ਹਾ ਸੀ, ਉਹ ਵੈਲਿਊ ਖਤਮ ਹੋ ਗਈ ਸੀ। ਇਹਦੇ 'ਚ ਚੱਲਣ ਦਾ ਆਤਿਸ਼ਗਾਹ ਟੈਂਪਲ।
ਆ ਦੇਖੋ, ਇੱਕ ਆਹ ਚੀਜ਼ ਬਹੁਤ ਸੋਹਣੀ ਲੱਗੀ ਵੀ ਇਹਨਾਂ ਨੇ ਜਿਹੜੀਆਂ ਚੀਜ਼ਾਂ ਥੱਲੋਂ ਮਿਲੀਆਂ ਨਾ ਜੀ, ਉਹ ਚੀਜ਼ ਨੂੰ ਬੰਦ ਕਰਕੇ ਉੱਪਰ ਨਹੀਂ ਕਰਤਾ। ਉਹ ਦੇਖੋ ਉਸ ਚੀਜ਼ ਨੂੰ ਪ੍ਰੀਜ਼ਰਵ ਕਰਕੇ ਪੂਰਾ ਇੱਕ ਸ਼ੀਸ਼ਾ ਬਣਾਇਆ, ਤੁਰਨ ਨੂੰ ਵੀ ਰਸਤਾ ਹੈਗਾ, ਤੇ ਪਲੱਸ ਜੇ ਤੁਸੀਂ ਥੱਲੋਂ ਦੇਖੋ ਤਾਂ ਉਹੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੂੰ ਖੁਦਾਈ ਦੇ ਦੌਰਾਨ ਮਿਲੀਆਂ ਨੇ, ਹਨਾ। ਜਿਵੇਂ ਆ ਆਹ ਆ ਜਿਵੇਂ ਆਹ ਜਗ੍ਹਾ ਨਾ ਜੀ, ਇਹ ਉਹ ਆ ਜਿਹੜੀ ਆਪਾਂ ਮੈਪ 'ਚ ਸ਼ੁਰੂ 'ਚ ਦੇਖੀ ਸੀ ਨਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਕੁਛ ਐ ਨੰਬਰ ਲਾਏ ਹੋਏ ਸੀਗੇ। ਸੋ ਇੱਕ ਚੀਜ਼ ਆਹ ਆ ਗਈ ਜੀ, ਇੱਕ ਆਹ ਆ ਗਈ, ਇੱਕ ਆਹ ਸ਼ੀਸ਼ੇ 'ਚ ਹੈ, ਇੱਕ I guess ਤੁਹਾਨੂੰ ਦਿਖੂਗੀ ਆ ਰਹੀ ਜੀ।
ਇਹ ਪਾਈਪਲਾਈਨ ਦਾ ਜਾਂ ਡਰੇਨੇਜ ਸਿਸਟਮ ਦਾ ਹੋ ਸਕਦਾ,
ਹਾਂ, ਇਹ ਪਾਈਪਲਾਈਨ ਦਾ, ਹਾਂ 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 ਜਿਹੜੀ ਗੈਸ ਦੀ ਪਾਈਪਲਾਈਨ ਸੀ, ਹਾਂ, ਉਹਦੀ ਖੁਦਾਈ 'ਚ ਉਹਦੇ ਜਿਹੜੇ ਸੰਕੇਤ ਮਿਲੇ ਨੇ ਜਾਂ ਜੋ ਰਸਤਾ ਮਿਲਿਆ, ਤਾਂ ਇਹ I guess ਉਹ ਹੈ ਜੀ।
ਗੈਸ ਦੀ ਪਾਈਪਲਾਈਨ ਹੈ ਜੀ।
ਵੀ ਸਰ ਖੁਦਾਈ ਦੌਰਾਨ ਜੋ ਚੀਜ਼ਾਂ ਮਿਲੀਆਂ ਹਨਾ, ਜਿਵੇਂ ਦੇਖੋ ਪਲੇਟਸ ਹੈ, ਚਾਕੂ ਹੈ।
ਇਹ ਇਹ ਉਸ ਟਾਈਮ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਉਸ ਟਾਈਮ ਲੋਕਾਂ ਦਾ ਪਹਿਰਾਵਾ ਇਸ ਪ੍ਰਕਾਰ ਸੀਗਾ।
ਹਰੇਕ ਕਾਰਨਰ ਦੇ ਵਿੱਚ ਕੋਈ ਨਾ ਕੋਈ ਰੂਮਸ ਹੈਗੇ ਨੇ। ਹਾਂਜੀ ਸਰ, ਕੀ ਦਿਖਾ ਰਹੇ ਹੋ ਅਗਲੇ ਰੂਮ 'ਚ ਸਾਨੂੰ?
ਹਾਂਜੀ, ਇਹ ਉਸ ਸਮੇਂ ਦਾ ਇੱਕ ਫਾਈਟਰ ਦੀ ਪੋਸ਼ਾਕ ਹੈ ਜੀ ਇਹ। ਬਾਕੀ ਇਹ ਅਜ਼ਰਬਾਈਜਾਨ ਦੇ ਵਿੱਚ ਵੱਖਰੇ ਵੱਖਰੇ ਜਿਹੜੇ ਇੰਪੋਰਟੈਂਟ ਇਹਨਾਂ ਦਾ ਆਰਕੀਟੈਕਟ, ਮਤਲਬ ਜੋ ਆਰਕੀਟੈਕਚਰ ਸ਼ੋਅ ਕਰਦਾ, ਮੇਨ ਤਾਂ ਗੱਲ ਇਸ ਕੰਟਰੀ ਦੀ ਜਿਹੜੀ ਪਹਿਚਾਣ ਆ ਮੇਨ ਆਰਕੀਟੈਕਚਰ ਤੇ ਆ। ਤੇ
ਸੋ ਇਹ ਲਾਸਟ ਰੂਮ ਦੇ ਵਿੱਚ ਸਰ ਆਪਾਂ ਐਂ ਕਹਿ ਸਕਦੇ ਹਾਂ ਵੀ ਇਹਨਾਂ ਨੇ ਸਾਰਾ ਇੱਕ ਸਮਰਾਈਜ਼ ਕਰਕੇ ਇੱਕ ਟਾਈਮ ਫਰੇਮ ਦੇ ਹਿਸਾਬ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਕਿਹੜੇ ਕਿਹੜੇ ਟਾਈਮ ਫਰੇਮ ਦੇ ਵਿੱਚ ਕੀ ਕੀ ਇੱਥੇ ਹੋਇਆ ਹੈ। ਗੱਲ ਕਰ ਰਹੇ ਸੀ ਕਿ ਵੀ ਇਹਦੇ ਖਰਚਾ ਕੀ ਹੈ ਹਨਾ। ਸੋ ਅਸੀਂ ਇੱਕ ਟੂਰ ਪੈਕੇਜ ਕਰਿਆ ਸੀਗਾ, ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ, ਨੈਗੋਸ਼ੀਏਬਲ ਹੁੰਦਾ। ਅਸੀਂ ਇੱਕ ਸੌ ਚਾਲੀ ਯੂ ਐਸ ਡਾਲਰਸ ਦਾ ਕੀਤਾ ਸੀਗਾ, ਸੱਤ ਜਣੇ ਸੀਗੇ ਅਸੀਂ। ਬਹੁਤ ਵਧੀਆ ਇੱਕ ਮਿੰਨੀ ਵੈਨ ਆਈ ਹੈ, ਸੋ ਉਹਨੇ ਆਪਾਂ ਨੂੰ ਚਾਰ ਜਗ੍ਹਾ ਦਿਖਾਈਆਂ ਨੇ। ਸੋ ਜਿਹੜਾ ਆਪਾਂ ਇਸ ਜਗ੍ਹਾ ਤੇ ਜਿੱਥੇ ਖੜ੍ਹੇ ਹਾਂ, ਜਿੱਥੇ ਟੈਂਪਲ ਹੈ, ਇਹ ਚੌਥੀ ਜਗ੍ਹਾ ਹੈ ਜੀ, ਉਹਨੇ ਦਿਖਾਈ ਸਾਨੂੰ। ਇਸ ਤੋਂ ਪਹਿਲਾਂ ਥਰਡ ਨੰਬਰ ਤੇ ਅਸੀਂ ਇੱਕ ਯਾਨਾਡਾਗ ਕਰਕੇ ਜਗ੍ਹਾ ਹੈ ਜੀ, ਉੱਥੇ ਬਰਨਿੰਗ ਮਾਊਂਟੇਨ ਹੈ ਇੱਕ ਹਿੱਲ ਦੇ ਸਾਈਡ 'ਚੋਂ। ਤੁਸੀਂ ਦੇਖਿਆ ਹੋਣਾ ਕਿਸੇ ਨਾ ਕਿਸੇ ਵੀਡੀਓ 'ਚ ਕਿ ਇੱਕ ਲਾਈਟ ਚੱਲ ਰਹੀ ਹੈ, ਫਾਇਰ ਚੱਲ ਰਹੀ ਹੈ। ਕੋਇਨਸੀਡੈਂਟਲੀ ਉਹ ਕਾਫੀ ਸਾਲਾਂ ਤੋਂ ਵੀ ਚੱਲ ਰਹੀ ਹੈ, because ਉਹਦਾ ਕਨਸੈਪਟ ਸੇਮ ਹੈ, ਨੈਚੁਰਲੀ ਥੱਲੋਂ ਗੈਸ ਆ ਰਹੀ ਹੈ। ਸੋ ਅਸੀਂ ਉਸ ਜਗ੍ਹਾ 'ਤੇ ਜਦੋਂ ਟਿਕਟ ਖਰੀਦਣ ਲੱਗੇ ਸੀ ਨਾ, ਤਾਂ ਉਸ ਟਿਕਟ ਲੈਣ ਦੇ ਦੌਰਾਨ ਉਹਨੇ ਸਾਨੂੰ ਦੱਸਤਾ ਸੀਗਾ ਕਿ ਤੁਸੀਂ ਕੰਬੋ ਲੈ ਲਓ। ਅਸੀਂ ਉਹ ਕੰਬੋ ਪਰਚੇਜ਼ ਕੀਤਾ ਸੀਗਾ, ਉਹਦੇ 'ਚ ਇੱਕ ਬੰਦੇ ਦਾ ਪੰਦਰਾਂ ਅਜ਼ਰਬਾਈਜਾਨੀ ਮੰਨਤ ਟਿਕਟ ਲੱਗੀ ਹੈ ਜੀ। ਬੱਚਾ ਅਗਰ ਤੁਹਾਡਾ ਹੈ ਬਾਰਾਂ ਸਾਲ ਜਾਂ ਉਸ ਤੋਂ ਛੋਟਾ ਤਾਂ ਉਹ ਫ੍ਰੀ ਹੈ। ਜੈਸੇ ਮੇਰਾ ਬੇਟਾ ਨਾਲ ਆਇਆ ਤਾਂ ਉਹ ਗਿਆਰਾਂ ਸਾਲ ਦਾ, ਉਹ 'ਤੇ ਫ੍ਰੀ ਹੈ। ਸੋ ਪੰਦਰਾਂ ਅਜ਼ਰਬਾਈਜਾਨੀ ਮੰਨਤ ਜਿਹੜੇ ਰਫਲੀ ਸਾਢੇ ਸੱਤ ਸੌ ਅੱਠ ਸੌ ਰੁਪਇਆ ਸ਼ਾਇਦ ਬਣਦੇ ਆ ਜੀ। ਸੋ ਉਹ ਟਿਕਟ ਦਾ ਜਿਹੜਾ ਤੁਹਾਨੂੰ ਰਾਈਟ ਲੈਫਟ ਕਾਰਨਰ 'ਤੇ ਕਿਤੇ ਮੈਂ ਲਗਾ ਦਾਂਗਾ ਉਹ ਟਿਕਟ ਦੀ ਕਿਸ ਤਰ੍ਹਾਂ ਦੀ ਹੈ। ਪਹਿਲਾਂ ਉੱਥੇ ਸਕੈਨ ਕੀਤੀ ਸੀਗੀ, ਫਿਰ ਉਹ ਟਿਕਟ ਕਲੈਕਟ ਕਰ ਲਈ, ਫਿਰ ਇੱਥੇ ਆ ਕੇ ਅਸੀਂ ਸਕੈਨ ਕੀਤੀ। ਸੋ ਕੋਈ ਜ਼ਿਆਦਾ ਮਹਿੰਗਾ ਨਹੀਂ ਹੈ, ਠੀਕ ਹੈ। ਇੱਕ ਸੌ ਚਾਲੀ ਡਾਲਰ ਸਾਡੇ ਲੱਗੇ ਆ, ਜਿਹਦੇ 'ਚੋਂ ਸਾਨੂੰ ਹੋਟਲ ਤੋਂ ਪਿਕ ਕਰਕੇ ਲੈ ਕੇ ਜਾਣਗੇ। ਉਹਦਾ ਵੀ link I guess I'll provide you ਕਿ ਤੁਸੀਂ ਉਹ ਲਿੰਕ ਤੋਂ ਕਲਿੱਕ ਕਰਕੇ ਉਹ ਡਰਾਈਵਰ ਦਾ ਨੰਬਰ ਵੀ ਤੁਹਾਨੂੰ ਦੇ ਦਾਂਗਾ, ਠੀਕ ਹੈ। ਅਗਰ ਤੁਸੀਂ ਕੰਪਨੀ ਤੋਂ ਨਹੀਂ, ਸਿੱਧਾ ਡਰਾਈਵਰ ਤੋਂ ਕਰਨਾ ਚਾਹੁੰਦੇ ਹੋ। ਰੇਟ ਦਾ ਆਈਡੀਆ ਦੇਖੋ, ਦੋ ਹਜ਼ਾਰ ਚੌਵੀ ਚੱਲ ਰਿਹਾ, ਠੀਕ ਹੈ ਜੀ, ਜੁਲਾਈ ਦਾ ਮਹੀਨਾ, ਸੋ ਉਸ ਦੇ ਹਿਸਾਬ ਨਾਲ ਇੱਕ ਸੌ ਚਾਲੀ ਯੂ ਐਸ ਡਾਲਰਸ ਨੇ, ਠੀਕ ਹੈ ਜੀ। ਸੋ ਤੁਸੀਂ ਉਸ ਹਿਸਾਬ ਨਾਲ ਹੋਰ ਘਾਟਾ ਵਧਾ ਸਕਦੇ ਹੋ। ਸੋ ਬਾਕੀ ਠੀਕ ਹੈ, ਜ਼ਿਆਦਾ ਮਹਿੰਗਾ ਨਹੀਂ ਹੈਗਾ। ਅਸੀਂ ਖਾਣ ਨੂੰ ਸਮਾਨ ਨਾਲ ਚੱਕ ਲਿਆ ਸੀ, ਬੀਇੰਗ ਵੈਜੀਟੇਰੀਅਨ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ। ਸੋ ਇਹ ਸਾਡਾ ਓਵਰਆਲ ਇਸ ਟ੍ਰਿਪ ਦਾ ਖਰਚਾ ਸੀਗਾ। ਬਾਕੀ ਦੋ ਚੀਜ਼ਾਂ ਸੀਗੀਆਂ ਜਿਹਦੇ 'ਚ ਐਕਸਕੇਵੇਸ਼ਨ ਇਹਨਾਂ ਨੇ ਸਾਨੂੰ ਦਿਖਾਈ ਸੀਗੀ, ਪੁਰਾਣੇ ਮਤਲਬ ਮਾਊਂਟੇਨਸ ਦੇ ਵਿੱਚ ਉਕੇਰੀਆਂ ਹੋਈਆਂ ਚੀਜ਼ਾਂ ਨੇ, ਕਿਸੇ ਗਊ ਉਕੇਰੀ ਹੈ, ਕਿਤੇ ਤੀਰ ਉਕੇਰਿਆ ਹੋਇਆ, ਠੀਕ ਹੈ ਜੀ। ਸੋ ਤੀਜੀ ਚੀਜ਼, ਦੂਸਰੀ ਚੀਜ਼ ਉਹ ਸੀ। ਸੋ ਸਭ ਤੋਂ ਪਹਿਲਾਂ ਜਿੱਥੇ ਸਾਨੂੰ ਲੈ ਕੇ ਗਏ ਸੀਗੇ ਉਹ ਜਗ੍ਹਾ, ਫਿਰ ਦੂਸਰੀ ਜਗ੍ਹਾ 'ਤੇ ਟਰਾਂਸਫਰ ਕੀਤਾ ਸਾਨੂੰ, ਫਿਰ ਤੀਸਰੀ ਜਗ੍ਹਾ 'ਤੇ ਯਾਨਾਡੈਗ ਐਂਡ ਚੌਥੀ ਜਗ੍ਹਾ ਇਹ। ਸੋ ਇਹ ਹੈਗਾ ਪੰਜ ਛੇ ਘੰਟੇ ਦਾ, ਸੋ ਬਾਹਲਾ ਕੋਸਟਲੀ ਨਹੀਂ ਹੈ। ਤੁਸੀਂ ਨੈਗੋਸ਼ੀਏਟ ਕਰ ਸਕਦੇ ਹੋ, ਆਪਣੀ ਗੱਡੀ ਲੈ ਆਓ ਤਾਂ ਬੈਟਰ ਹੈ ਜੀ। ਇੱਕ ਸੌ ਚਾਲੀ ਯੂ ਐਸ ਡੀਜ਼ ਦੇ ਵਿੱਚ ਹੈ ਜੀ, ਠੀਕ ਹੈ।
ਇੱਕ ਸੌ ਚਾਲੀ U S D for seven persons.
ਹਾਂ, ਫॉर ਇੰਟਾਇਰ ਟ੍ਰਿਪ।